ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਭਗਵੰਤ ਮਾਨ
ਜਿੰਦਾਬਾਦ। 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 ਮੈਡਮ ਗੁਰਵਿੰਦਰ ਕੌਰ ਮੈਡਮ ਗੁਰਵਿੰਦਰ ਕੌਰ
ਜਿੰਦਾਬਾਦ। ਜਿੰਦਾਬਾਦ।
ਗੁਰਵਿੰਦਰ ਕੌਰ, ਹਲਕਾ ਨਾਰਥ, ਵਾਰਡ ਨੰਬਰ 13। ਔਰ ਹਾਈ ਕਮਾਂਡ ਨੇ ਮੈਨੂੰ ਐਮਸੀ ਦੀ ਸੀਟ ਦੇ ਵਿੱਚੋਂ ਆਹ ਸੀਟ ਦੇ ਕੇ ਮੈਨੂੰ ਆਪਣਾ ਬਹੁਤ ਹੀ ਮਾਣ ਬਖਸ਼ਿਆ ਹੈ ਔਰ ਮੇਰਾ ਹਾਈ ਕਮਾਂਡ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਔਰ ਮੈਂ ਅੱਗੇ ਇਸ ਇਲਾਕੇ ਦੇ ਵਿੱਚੋਂ ਬਹੁਤ ਸਾਰੀ ਲੀਡ ਲੈ ਕੇ ਔਰ ਵਧੀਆ ਕੰਮ ਕਰਕੇ ਮੈਂ ਹਾਈ ਕਮਾਂਡ ਦੀ ਝੋਲੀ ਦੇ ਵਿੱਚ ਇਹ ਸੀਟ ਪਾਵਾਂਗੀ। ਧੰਨਵਾਦ। ਮੈਂ ਲੋਕਾਂ ਨੂੰ ਅਪੀਲ ਇਹ ਕਰਾਂਗੀ ਕਿ ਅੱਗੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਸੀਂ ਇਸ ਵਾਰ ਵੀ ਹੁਣ ਸਾਰੀਆਂ ਆਪਣੀਆਂ ਕਾਉਂਸਲਿੰਗ ਦੀਆਂ ਵੋਟਾਂ ਜਿੱਤ ਕੇ ਇੱਕ ਆਪਣਾ ਆਮ ਆਦਮੀ ਪਾਰਟੀ ਦਾ ਮੇਅਰ ਬਣਾਵਾਂਗੇ। ਜਿਸ ਤਰ੍ਹਾਂ ਕਿ ਚੰਡੀਗੜ੍ਹ ਦੇ ਵਿੱਚ ਵੀ ਇੱਕ ਲੇਡੀਜ਼ ਮੇਅਰ ਬਣੀ ਹੋਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਦਾ ਅੰਮ੍ਰਿਤਸਰ ਦੇ ਵਿੱਚ ਇੱਕ ਲੇਡੀਜ਼ ਹੀ ਮੇਅਰ ਬਣਾਈਏ ਆਮ ਆਦਮੀ ਪਾਰਟੀ ਦੀ। ਤੇ ਵੱਧ ਚੜ੍ਹ ਕੇ ਵੋਟਾਂ ਪਾਓ ਔਰ ਇਸ ਸੀਟ ਨੂੰ ਆਪਣੇ ਸਾਰੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਕਾਉਂਸਲਰ ਦੀ ਸੀਟਾਂ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਦੇ ਝੋਲੀ 'ਚ ਪਾਈਏ।
ਗੁਲਜ਼ਾਰ ਸਿੰਘ ਬਿੱਟੂ, ਹਲਕਾ ਨਾਰਥ, ਵਾਰਡ ਨੰਬਰ 13। ਮੇਰੀ ਮਿਸਿਜ ਨੂੰ ਪਾਰਟੀ ਹਾਈ ਕਮਾਂਡ ਨੇ ਟਿਕਟ ਦੇ ਕੇ ਨਿਵਾਜਿਆ ਔਰ ਮੈਂ ਆਪਣੇ ਇਲਾਕੇ ਨੂੰ, ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਜੀ ਦੀ ਔਰ ਸੰਦੀਪ ਪਾਠਕ ਜੀ, ਉਹਨਾਂ ਨੇ ਸਾਡੇ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ ਹੈ, ਸਾਨੂੰ ਟਿਕਟ ਦੇ ਕੇ ਨਿਵਾਜਿਆ ਔਰ ਮੈਂ ਅੰਮ੍ਰਿਤਸਰ ਦੇ ਵਿੱਚੋਂ ਪਹਿਲੇ ਨੰਬਰ ਤੇ ਵਾਰਡ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗਾ ਔਰ ਆਪਣੇ ਹਲਕੇ ਦੇ ਜਿੰਨੇ ਵੀ ਵੋਟਰਾਂ ਸਪੋਰਟਰਾਂ ਦੇ ਕੰਮ ਰਹਿੰਦੇ ਆ, ਉਹ ਸਾਰੇ ਕਰਵਾਵਾਂਗਾ ਔਰ ਨਾਲ ਲੱਗਦੇ ਦੂਜੀਆਂ ਵਾਰਡਾਂ ਦੇ ਵਿੱਚ ਵੀ ਡਟ ਕੇ ਪਾਰਟੀ ਵਾਸਤੇ ਪ੍ਰਚਾਰ ਕਰਾਂਗਾ। ਔਰ ਮੈਂ ਹਮੇਸ਼ਾ ਹੀ ਪਾਰਟੀ ਨਾਲ ਖੜਾ ਰਿਹਾ ਔਰ ਅੱਗੇ ਵੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਰਾਤ ਦਿਨ ਮਿਹਨਤ ਕਰਾਂਗਾ। ਧੰਨਵਾਦ ਜੀ।